ਜੋ ਬੋਲੇ ਸੋਨਰ ਪੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਜੈ ਭੀਮ ਜੈ ਸਵਿਧਾਨ ਦਾ ਅੰਦਾਸ ਪੰਕਜ ਨਾ ਸ਼ਰਗਲ ਮੁਖੀ ਵਾਲਮੀਕ ਸੰਸਦ ਸਭਾ ਤੋਂ ਅੱਜ ਜੋ ਵਾਲਮੀਕੀ ਸਮਾਜ ਵੱਲੋਂ ਸਿਮਰਨਜੀਤ ਸਿੰਘ ਮਾਨ ਜੋ ਕਿ ਐਮਪੀ ਸੰਗਰੂਰ ਦਾ ਉਹਦਾ ਇੱਕ ਪੁਤਲਾ ਫੂਕਿਆ ਗਿਆ ਵਾ ਪੁਤਲਾ ਫੂਕਣ ਦਾ ਕਾਰਨ ਇਹ ਹੈ ਕਿ ਉਹ ਭਾਰਤੀ ਸੰਵਿਧਾਨ ਨੂੰ ਬਾਰ-ਬਾਰ ਟਾਰਗੇਟ ਕਰਦਾ ਵਾ ਤੇ ਉਹਦੇ ਬਾਰੇ ਅਪਸ਼ਬਦ ਬੋਲਦਾ ਔਰ 26 ਜਨਵਰੀ ਨੂੰ ਜਿਹੜਾ ਕਿ ਭਾਰਤੀ ਸੰਵਿਧਾਨ ਜਿੱਦਣ ਲਾਗੂ ਹੁੰਦਾ ਵਾ ਉਦੋਂੋਂ ਕਾਲਾ ਦਿਵਸ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਵਾ ਤੋ ਸਾਡੀ ਸਰਕਾਰ ਨੂੰ ਅਪੀਲ ਆ ਕਿ ਉਹਨੂੰ ਕਾਲਾ ਦਿਵਸ ਮਨਾਉਣ ਦਾ ਨਾਂ ਦਿੱਤਾ ਜਾਵੇ ਤੇ ਉਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾ। ਇਹ ਸਵਿਧਾਨੀ ਸੌ ਖਾ ਕੇ ਜੀ ਮੈਂਬਰ ਜੀ ਮੈਂ ਤੇ ਉਹਨੂੰ ਮਹਾਮੂਰਖੀ ਕਹੂੰਗਾ ਫਿਰ ਜਿਹੜੇ ਸਵਿਧਾਨ ਨੇ ਉਹਨੂੰ ਐਮਪੀ ਦੀ ਸ਼ੀਟ ਦਿੱਤੀ ਆ ਜਿਹੜੇ ਸਵਿਧਾਨ ਦੀ ਉਹਨੇ ਸੌ ਖਾ ਕੇ ਐਮਪੀ ਦੀ ਮੈਂਬਰਸ਼ਿਪ ਲਈ ਆ ਬਾਰ ਬਾਰ ਉਸੇ ਸੰਵਿਧਾਨ ਨੂੰ ਟਾਰਗੇਟ ਟਾਰਗੇਟ ਕਰਨ ਦਾ ਕਾਰਨ ਉਹਦਾ ਮੁੱਖ ਇਹ ਆ ਵੀ ਉਹ ਜਿਹੜੇ ਸੰਵਿਧਾਨ ਦੇ ਨਾਲ ਐਸੀ ਸਮਾਜ ਨੂੰ ਜਿਹੜੇ ਬੈਨੀਫਿਟ ਹੋ ਰਹੇ ਜਾਂ ਫਾਇਦੇ ਮਿਲ ਰਹੇ ਆ ਉਹੋ ਹੀ ਉਹਨਾਂ ਨੂੰ ਚੁਭ ਰਹੇ ਆ ਉਸੇ ਕਰਕੇ ਸੰਵਿਧਾਨ ਨੂੰ ਬਾਰ ਬਾਰ ਟਾਰਗੇਟ ਕਰ ਰਹੇ ਜੀ ਸਾਡਾ ਸਾਰੇ ਆਪਣੇ ਸਮਾਜ ਦੀਆਂ ਜਥੇਬੰਦੀਆਂ ਦੇ ਤੇ ਧਾਰਮਿਕ ਦੇ ਆਗੂਆਂ ਨਾਲ ਗੱਲ ਕਰਕੇ ਕੋਈ ਵੱਡਾ ਸੰਘਰਸ਼ ਹੀ ਵਿਢਾਂਗੇ ਪਰ ਇਹਨੂੰ ਨੱਥ ਪਾ ਕੇ ਹੀ ਹਟਾਂਗੇ ਕੁਝ ਦਿਨ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਅੱਗ ਵਾਂਗੂ ਫੈਲ ਰਹੀ ਸੀ ਜਿਸ ਵੀਡੀਓ ਦਾ ਵਿਰੋਧ ਸਾਡੇ ਭਾਰਤ ਦੇ ਹਰ ਇੱਕ ਨਾਗਰਿਕ ਨੇ ਕੀਤਾ ਤੇ ਇਸ ਗੱਲ ਦਾ ਵਿਰੋਧ ਉਹ ਕਰਦਾ ਰਹੇਗਾ ਜੋ ਭਾਰਤ ਨੂੰ ਪਿਆਰ ਕਰਦਾ ਹੈ ਸੰਵਿਧਾਨ ਨੂੰ ਪਿਆਰ ਕਰਦਾ ਹੈ ਇਹ ਮਸਲਾ ਹੈ ਸੰਸਦ ਸਿਮਰਨਜੀਤ ਸਿੰਘ ਮਾਨ ਦਾ ਜੋ ਸੰਗਰੂਰ ਤੋਂ ਐਮਪੀ ਨੇ ਉਹਨਾਂ ਨੇ ਕੁਝ ਦਿਨ ਪਹਿਲਾਂ ਇੱਕ ਬਿਆਨ ਜਾਰੀ ਕੀਤਾ ਜਿਸ ਦੇ ਵਿੱਚ ਉਹ ਸਾਫ਼ ਤੌਰ ਤੇ ਇਹ ਗੱਲ ਕਹਿ ਰਹੇ ਨੇ ਕਿ ਜਿਸ ਦਿਨ ਸਾਡੇ ਮੁਲਕ ਵਿੱਚ ਸੰਪੂਰਨ ਤੌਰ ਤੇ ਸੰਵਿਧਾਨ ਲਾਗੂ ਹੁੰਦਾ ਹੈ 26 ਜਨਵਰੀ 1950 ਉਸ ਦਿਨ ਨੂੰ ਉਹ ਕਾਲਾ ਦਿਵਸ ਮਨਾਉਂਦੀ ਗੱਲ ਕਰ ਰਹੇ ਨੇ ਤੇ ਇਹ ਗੱਲ ਸਾਡਾ ਵਾਲਮੀਕੀ ਸਮਾਜ ਮਜਬੀਸ ਇੱਕ ਸਮਾਜ ਸ਼ੈਡਿਊਲ ਕਾਸਟ ਪਾਈ ਜਾ ਰਾ ਇਹ ਗੱਲ ਹਰ ਕਿਸੇ ਨਹੀਂ ਬਰਦਾਸ਼ਤ ਕਰੂਗਾ ਕਿਉਂਕਿ ਡਾਕਟਰ ਭੀਮਰਾਓ ਅੰਬੇਦਕਰ ਸਾਹਿਬ ਦੇ ਸੰਵਿਧਾਨ ਦੀ ਬਦੌਲਤ ਹੀ ਸਾਡਾ ਵਾਲਮੀਕੀ ਸਮਾਜ ਸ਼ੈਡਿਊਲ ਕਾਸਟ ਸਮਾਜ ਅੱਜ ਸਮੇਧਾ ਹਣੀ ਹੈ ਇਹਨਾਂ ਲੋਕਾਂ ਨੂੰ ਸਿੱਧੇ ਤੌਰ ਤੇ ਹੀ ਸਾਡੇ ਸਮਾਜ ਨਾਲ ਬਹੁਤ ਅਲਰਜੀ ਹੈ ਇਹ ਨਫਰਤ ਦੀ ਭਾਵਨਾ ਦੇ ਨਾਲ ਕਿਰਣਾ ਦੀ ਕਿਰਣਾ ਦੀ ਭਾਵਨਾ ਦੇ ਨਾਲ ਇਹ ਬਿਆਨਬਾਜ਼ੀ ਕਰਦੇ ਨੇ ਲੇਕਿਨ ਉਹ ਸੋਗਨ ਜਿਹੜੀ ਕਰਦੀ ਕਿ ਯਾਰ ਮੈਂਬਰ ਪਾਰਲੀਮੈਂਟ ਦੀ ਉਹ ਖੁਦਾਂ ਦੇ ਤੁਸੀਂ ਕਰਦੀ ਕਿ ਯਾਰ ਨਾ ਜੀ ਤੇ ਕੀ ਕਰਦੀ ਕਰਨੀ ਕਿ ਲੱਗਦਾ ਪਾਣਾ ਅਸੀਂ ਤੇ ਸਿੱਧੇ ਤੌਰ ਤੇ ਹੀ ਭਾਰਤ ਸਰਕਾਰ ਨੂੰ ਮੰਗ ਕਰਦੇ ਆ ਇਹਨਾਂ ਦੀ ਐਮਪੀ ਸ਼ਿਪ ਜਿਹੜੀ ਆ ਉਹ ਰੱਦ ਕੀਤੀ ਜਾਵੇ ਕਿਉਂਕਿ ਇਸ ਬੰਦੇ ਨੇ ਸਿਮਰਨਜੀਤ ਸਿੰਘ ਮਾਨ ਨੇ ਦੇਸ਼ ਦੀ ਏਕਤਾ ਦੇ ਅਖੰਡਤਾ ਨੂੰ ਕਾਇਮ ਰੱਖਣ ਦੀ ਸਹਾਂ ਖਾਦੀ ਸੀ ਪਰ ਅੱਜ ਜੋ ਦੇਸ਼ ਵਿਰੋਧੀ ਗਤੀਵਿਧੀਆਂ ਚਲਾ ਰਿਹਾ ਨਾ ਤੈਨੂੰ ਸੰਵਿਧਾਨ ਨੇ ਮਾਫ ਕਰਨਾ ਨਾ ਭਾਰਤ ਦੀ ਆਵਾਮ ਨੇ ਮਾਫ ਕਰਨਾ ਨਾ ਸਰਕਾਰ ਨੇ ਮਾਫ ਕਰਨਾ ਲੱਗਦਾ ਜਿੰਦ ਕਿਸ ਤਰ੍ਹਾਂ ਹੋਈ ਹੈ ਕਮੇਟੀ ਸਿਖਵਾ ਦੇ ਜੀ ਲੱਗਦਾ ਜਿਵੇਂ ਜਿੱਥੇ ਨੁਮਾਇੰਦਾ ਨੁਮਾਇੰਦਾ ਜੋ ਮਰਜ਼ੀ ਦਾ ਆਲਮ ਕਰਦਾ ਵੇਖੋ ਜੀ ਗੱਲਾਂ ਲੋਕ ਹਿੱਤ ਦੀਆਂ ਕਰੇ ਸਮਾਜ ਨੂੰ ਤਰੱਕੀ ਵੱਲ ਵਧਾਉਣ ਦੀਆਂ ਗੱਲਾਂ ਕਰੇ ਤੇ ਸਾਡਾ ਸਮਾਜ ਦੇ ਨਾਲ ਆ ਮੈਂ ਦੱਸਣਾ ਚਾਹੁੰਦਾ 1984 ਦਾ ਦਹਾਕਾ ਪੰਜਾਬ ਦੀ ਜਵਾਨੀ ਨੇ ਆਪਣੇ ਪਿੰਡੇ ਤੇ ਹੰਡਾਇਆ ਪੰਜਾਬ ਨੇ ਆਪਣੇ ਪਿੰਡੇ ਤੇ ਹੰਡਾਇਆ ਪਰਿਵਾਰਾਂ ਦੇ ਪਰਿਵਾਰ ਉਜੜ ਗਏ ਪੰਜਾਬ ਦੀ ਜਵਾਨੀ ਦਾ ਖੂਨ ਡੋਲਿਆ ਗਿਆ ਇਹ ਪੰਜਾਬ ਦੀ ਜਵਾਨੀ ਦੇ ਕਾਤਲ ਲੋਕ ਨੇ ਇਨਾਂ ਕੋਲ ਹੋਰ ਕੋਈ ਮੁੱਦਾ ਨਹੀਂ ਇਹ ਖੂਨ ਦੀ ਰਾਜਨੀਤੀ ਖੇਡ ਕੇ ਸੱਤਾ ਦਾ ਜਿਹੜਾ ਨਿਗ ਹੰਡਾਉਣ ਵਾਲੇ ਲੋਕ ਨੇ ਤੇ ਸਿੱਧੇ ਤੌਰ ਤੇ ਮੈਂ ਇੱਕ ਗੱਲ ਦੱਸਣੀ ਚਾਹੁੰਨਾ ਕਿ ਜੇ ਜੇਕਰ ਦੀਪ ਸਿੱਧੂ ਦਾ ਸੜਕ ਹਾਦਸਾ ਹੋਇਆ ਕਤਲ ਹੋਇਆ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਉਹਦਾ ਜ਼ਿੰਮੇਵਾਰ ਵੀ ਸਿਮਰਨਜੀਤ ਸਿੰਘ ਮਾਨ ਹੈ ਇਹਨੇ ਕੂਨ ਦੀ ਹੋਲੀ ਖੇਡ ਕੇ ਸੰਗਰੂਰ ਵਾਸੀਆਂ ਨੂੰ ਗੁੰਮਰਾਹ ਕਰਕੇ ਉਹਦੇ ਜਿੱਤ ਹਾਸਲ ਕੀਤੀ ਜੇਕਰ ਇਹ ਕਾਂਡ ਨਾ ਹੁੰਦੇ ਤੇ ਇਹ ਕਦੀ ਬਣਾ ਜਿੱਤਦਾ ਹਰ ਕਿਸ ਵੀ ਨਾ ਜਿੱਤਦਾ ਦੇਖੋ ਜੀ ਮੈਂ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿਉਂਕਿ ਅਸੀਂ ਨਾ ਇਹਨਾਂ ਦੀ ਬਢੇਰੀ ਉਮਰ ਦਾ ਬੋਧ ਲਿਆ ਚ ਕਰਦੇ ਆ ਸਾਡੇ ਸਤਕਾਰਯੋਗ ਨੇ ਪਰ ਜੇਕਰ ਇਹ ਦੇਸ਼ ਵਿਰੋਧੀ ਗੱਲਾਂ ਕਰਨਗੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਨਗੇ ਫਿਰ ਸਾਡੇ ਕੋਲ ਇਹਨਾਂ ਦਾ ਕੋਈ ਮਾਨ ਨਹੀਂ ਸਤ ਸਨਮਾਨ ਨਹੀਂ ਇਹ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ 26 ਜਨਵਰੀ ਨੂੰ ਕਾਲੇ ਦਿਨਸ ਵਜੋਂ ਮਨਾਉਣਗੇ ਜੇਕਰ ਕੋਈ ਇਸ਼ਤਿਹਾਰ ਜਾਰੀ ਕਰਦੇ ਨੇ ਜੇ ਇਹਨਾਂ ਦੇ ਕੋਈ ਫਲੈਕਸ ਬੋਰਡ ਲੱਗਦੇ ਨੇ ਵਾਲਮੀਕ ਸੁਧਾਰ ਸਭਾ ਇਹਦਾ ਡਟ ਕੇ ਵਿਰੋਧ ਕਰੂਗੀ ਵਾਲਮੀਕੀ ਸਮਾਜ ਦਾ ਡਟ ਕੇ ਵਿਰੋਧ ਕਰੂਗਾ ਇਹਨਾਂ ਦੇ ਜਿਹੜੇ ਬੋਰਡ ਨੇ ਫਲੈਕਸ ਨੇ ਇਹਨਾਂ ਦੇ ਇਸ਼ਹਾਰ ਨੇ ਉਹ ਜਨਤਕ ਨਹੀਂ ਹੋਣ ਦਿੱਤੇ ਜਾਣਗੇ ਉਹ ਫਲੈਕਸ ਜਿਹੜੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਕਿ ਇਹ ਦੇਸ਼ ਵਿਰੋਧੀ ਗਤੀਵਿਧੀਆਂ ਨੇ ਜਿੱਦਾਂ ਇਹ ਇਹਨਾਂ ਤੇ ਰੋਕ ਲਗਾਈ ਜਾਵੇ ਇਹਨਾਂ ਦੇ ਜਿਹੜੇ ਫਲੈਕਸ ਪੋਸਟਰ ਬੋਰਡ ਪੋਸਟਰ ਨੇ ਹਨਾ ਉਹਨਾਂ ਤੇ ਰੋਕ ਲਗਾਈ ਜਾਵੇ ਕਿਰਪਾ ਕਰਕੇ ਉਹ ਜਨਤਕ ਨਾ ਹੋਣ ਇਸ ਕਰਕੇ ਜੇਕਰ ਆਉਣ ਵਾਲੇ ਸਮੇਂ 'ਚ ਅਜਿਹੀ ਕੋਈ ਇਹ ਹਰਕਤ ਕਰਦੇ ਨੇ ਤੇ ਸਿੱਧੇ ਤੌਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ ਜੋ ਬੋਲੇ ਸੋਨਰ ਪਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਜੈ ਭੀਮ ਜੈ ਸਵਿਧਾਨ ਦਾਸ ਪੰਕਜ ਨਾ ਸ਼ਰਗਲ ਮੁਖੀ ਵਾਲਮੀਕ ਸੰਸਦ ਸਭਾ ਤੋਂ ਅੱਜ ਜੋ ਵਾਲਮੀਕੀ ਸਮਾਜ ਵੱਲੋਂ ਸਿਮਰਨਜੀਤ ਸਿੰਘ ਮਾਨ ਜੋ ਕਿ ਐਮਪੀ ਸੰਗਰੂਰ ਦਾ ਉਹਦਾ ਇੱਕ ਪੁਤਲਾ ਫੂਕਿਆ ਗਿਆ ਵਾ ਪੁਤਲਾ ਫੂਕਣ ਦਾ ਕਾਰਨ ਇਹ ਆ ਕਿ ਉਹ ਭਾਰਤੀ ਸੰਵਿਧਾਨ ਨੂੰ ਬਾਰ-ਬਾਰ ਟਾਰਗੇਟ ਕਰਦਾ ਵਾ ਤੇ ਉਹਦੇ ਬਾਰੇ ਅਪਸ਼ਬਦ ਬੋਲਦਾ ਔਰ 26 ਜਨਵਰੀ ਨੂੰ ਜਿਹੜਾ ਕਿ ਭਾਰਤੀ ਸੰਵਿਧਾਨ ਜਿੱਦਣ ਲਾਗੂ ਹੁੰਦਾ ਵਾ ਉਹ ਦਿਨੋਂ ਕਾਲਾ ਦਿਵਸ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਵਾ ਤੋ ਸਾਡੀ ਸਰਕਾਰ ਨੂੰ ਅਪੀਲ ਆ ਕਿ ਉਹਨੂੰ ਕਾਲਾ ਦਿਵਸ ਮਨਾਉਣ ਦਾ ਨਾਂ ਦਿੱਤਾ ਜਾਵੇ ਤੇ ਉਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾ। ਇਹ ਸਵਿਧਾਨੀ ਸੌ ਖਾ ਕੇ ਜੀ ਮੈਂਬਰ ਜੀ ਮੈਂ ਤੇ ਉਹਨੂੰ ਮਹਾਮੂਰਖੀ ਕਹੂੰਗਾ ਫਿਰ ਜਿਹੜੇ ਸਵਿਧਾਨ ਨੇ ਉਹਨੂੰ ਐਮਪੀ ਦੀ ਸ਼ੀਟ ਦਿੱਤੀ ਆ ਜਿਹੜੇ ਸਵਿਧਾਨ ਦੀ ਉਹਨੇ ਸੌ ਖਾ ਕੇ ਐਮਪੀ ਦੀ ਮੈਂਬਰਸ਼ਿਪ ਲਈ ਆ ਬਾਰ ਬਾਰ ਉਸੇ ਸੰਵਿਧਾਨ ਨੂੰ ਟਾਰਗੇਟ ਟਾਰਗੇਟ ਕਰਨ ਦਾ ਕਾਰਨ ਉਹਦਾ ਮੁੱਖ ਇਹ ਆ ਵੀ ਉਹ ਜਿਹੜੇ ਸੰਵਿਧਾਨ ਦੇ ਨਾਲ ਐਸੀ ਸਮਾਜ ਨੂੰ ਜਿਹੜੇ ਬੈਨੀਫਿਟ ਹੋ ਰਹੇ ਜਾਂ ਫਾਇਦੇ ਮਿਲ ਰਹੇ ਆ ਉਹੋ ਹੀ ਉਹਨਾਂ ਨੂੰ ਚੁਭ ਰਹੇ ਆ ਉਸੇ ਕਰਕੇ ਸੰਵਿਧਾਨ ਨੂੰ ਬਾਰ ਬਾਰ ਟਾਰਗੇਟ ਕਰ ਰਹੇ ਜੀ ਸਾਡਾ ਸਾਰੇ ਆਪਣੇ ਸਮਾਜ ਦੀਆਂ ਜਥੇਬੰਦੀਆਂ ਦੇ ਤੇ ਧਾਰਮਿਕ ਦੇ ਆਗੂਆਂ ਨਾਲ ਗੱਲ ਕਰਕੇ ਕੋਈ ਵੱਡਾ ਸੰਘਰਸ਼ ਹੀ ਵਿਢਾਂਗੇ ਪਰ ਇਹਨੂੰ ਨੱਥ ਪਾ ਕੇ ਹੀ ਹਟਾਂਗੇ ਕੁਝ ਦਿਨ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਅੱਗ ਵਾਂਗੂ ਫੈਲ ਰਹੀ ਸੀ ਜਿਸ ਵੀਡੀਓ ਦਾ ਵਿਰੋਧ ਸਾਡੇ ਭਾਰਤ ਦੇ ਹਰ ਇੱਕ ਨਾਗਰਿਕ ਨੇ ਕੀਤਾ ਤੇ ਇਸ ਗੱਲ ਦਾ ਵਿਰੋਧ ਉਹ ਕਰਦਾ ਰਹੇਗਾ ਜੋ ਭਾਰਤ ਨੂੰ ਪਿਆਰ ਕਰਦਾ ਹੈ ਸੰਵਿਧਾਨ ਨੂੰ ਪਿਆਰ ਕਰਦਾ ਹੈ ਇਹ ਮਸਲਾ ਹੈ ਸੰਸਦ ਸਿਮਰਨਜੀਤ ਸਿੰਘ ਮਾਨ ਦਾ ਜੋ ਸੰਗਰੂਰ ਤੋਂ ਐਮਪੀ ਨੇ ਉਹਨਾਂ ਨੇ ਕੁਝ ਦਿਨ ਪਹਿਲਾਂ ਇੱਕ ਬਿਆਨ ਜਾਰੀ ਕੀਤਾ ਜਿਸ ਦੇ ਵਿੱਚ ਉਹ ਸਾਫ਼ ਤੌਰ ਤੇ ਇਹ ਗੱਲ ਕਹਿ ਰਹੇ ਨੇ ਕਿ ਜਿਸ ਦਿਨ ਸਾਡੇ ਮੁਲਕ ਵਿੱਚ ਸੰਪੂਰਨ ਤੌਰ ਤੇ ਸੰਵਿਧਾਨ ਲਾਗੂ ਹੁੰਦਾ ਹੈ 26 ਜਨਵਰੀ 1950 ਉਸ ਦਿਨ ਨੂੰ ਉਹ ਕਾਲਾ ਦਿਵਸ ਮਨਾਉਂਦੀ ਗੱਲ ਕਰ ਰਹੇ ਨੇ ਤੇ ਇਹ ਗੱਲ ਸਾਡਾ ਵਾਲਮੀਕੀ ਸਮਾਜ ਮਜਬੀਸ ਇੱਕ ਸਮਾਜ ਸ਼ੈਡਿਊਲ ਕਾਸਟ ਪਾਈ ਜਾ ਰਾ ਇਹ ਗੱਲ ਹਰ ਕਿਸੇ ਨਹੀਂ ਬਰਦਾਸ਼ਤ ਕਰੂਗਾ ਕਿਉਂਕਿ ਡਾਕਟਰ ਭੀਮਰਾਓ ਅੰਬੇਦਕਰ ਸਾਹਿਬ ਦੇ ਸੰਵਿਧਾਨ ਦੀ ਬਦੌਲਤ ਹੀ ਸਾਡਾ ਵਾਲਮੀਕੀ ਸਮਾਜ ਸ਼ੈਡਿਊਲ ਕਾਸਟ ਸਮਾਜ ਅੱਜ ਸਮੇਧਾ ਹਣੀ ਹੈ ਇਹਨਾਂ ਲੋਕਾਂ ਨੂੰ ਸਿੱਧੇ ਤੌਰ ਤੇ ਹੀ ਸਾਡੇ ਸਮਾਜ ਨਾਲ ਬਹੁਤ ਅਲਰਜੀ ਹੈ ਇਹ ਨਫਰਤ ਦੀ ਭਾਵਨਾ ਦੇ ਨਾਲ ਕਿਰਣਾ ਦੀ ਕਿਰਣਾ ਦੀ ਭਾਵਨਾ ਦੇ ਨਾਲ ਇਹ ਬਿਆਨਬਾਜ਼ੀ ਕਰਦੇ ਨੇ ਲੇਕਿਨ ਉਹ ਸੋਗਨ ਜਿਹੜੀ ਕਰਦੀ ਕਿ ਯਾਰ ਮੈਂਬਰ ਪਾਰਲੀਮੈਂਟ ਦੀ ਉਹ ਖੁਦਾਂ ਦੇ ਤੁਸੀਂ ਕਰਦੀ ਕਿ ਯਾਰ ਨਾ ਜੀ ਤੇ ਕੀ ਕਰਦੀ ਕਰਨੀ ਕਿ ਲੱਗਦਾ ਪਾਣਾ ਅਸੀਂ ਤੇ ਸਿੱਧੇ ਤੌਰ ਤੇ ਹੀ ਭਾਰਤ ਸਰਕਾਰ ਨੂੰ ਮੰਗ ਕਰਦੇ ਆ ਇਹਨਾਂ ਦੀ ਐਮਪੀ ਸ਼ਿਪ ਜਿਹੜੀ ਆ ਉਹ ਰੱਦ ਕੀਤੀ ਜਾਵੇ ਕਿਉਂਕਿ ਇਸ ਬੰਦੇ ਨੇ ਸਿਮਰਨਜੀਤ ਸਿੰਘ ਮਾਨ ਨੇ ਦੇਸ਼ ਦੀ ਏਕਤਾ ਦੇ ਅਖੰਡਤਾ ਨੂੰ ਕਾਇਮ ਰੱਖਣ ਦੀ ਸਹਾਂ ਖਾਦੀ ਸੀ ਪਰ ਅੱਜ ਜੋ ਦੇਸ਼ ਵਿਰੋਧੀ ਗਤੀਵਿਧੀਆਂ ਚਲਾ ਰਿਹਾ ਨਾ ਤੈਨੂੰ ਸੰਵਿਧਾਨ ਨੇ ਮਾਫ ਕਰਨਾ ਨਾ ਭਾਰਤ ਦੀ ਆਵਾਮ ਨੇ ਮਾਫ ਕਰਨਾ ਨਾ ਸਰਕਾਰ ਨੇ ਮਾਫ ਕਰਨਾ ਲੱਗਦਾ ਜਿੰਦ ਕਿਸ ਤਰ੍ਹਾਂ ਹੋਈ ਹੈ ਕਮੇਟੀ ਸਿਖਵਾ ਦੇ ਜੀ ਲੱਗਦਾ ਜਿਵੇਂ ਜਿੱਥੇ ਨੁਮਾਇੰਦਾ ਨੁਮਾਇੰਦਾ ਜੋ ਮਰਜ਼ੀ ਦਾ ਆਲਮ ਕਰਦਾ ਵੇਖੋ ਜੀ ਗੱਲਾਂ ਲੋਕ ਹਿੱਤ ਦੀਆਂ ਕਰੇ ਸਮਾਜ ਨੂੰ ਤਰੱਕੀ ਵੱਲ ਵਧਾਉਣ ਦੀਆਂ ਗੱਲਾਂ ਕਰੇ ਤੇ ਸਾਡਾ ਸਮਾਜ ਦੇ ਨਾਲ ਆ ਮੈਂ ਦੱਸਣਾ ਚਾਹੁੰਦਾ 1984 ਦਾ ਦਹਾਕਾ ਪੰਜਾਬ ਦੀ ਜਵਾਨੀ ਨੇ ਆਪਣੇ ਪਿੰਡੇ ਤੇ ਹੰਡਾਇਆ ਪੰਜਾਬ ਨੇ ਆਪਣੇ ਪਿੰਡੇ ਤੇ ਹੰਡਾਇਆ ਪਰਿਵਾਰਾਂ ਦੇ ਪਰਿਵਾਰ ਉਜੜ ਗਏ ਪੰਜਾਬ ਦੀ ਜਵਾਨੀ ਦਾ ਖੂਨ ਡੋਲਿਆ ਗਿਆ ਇਹ ਪੰਜਾਬ ਦੀ ਜਵਾਨੀ ਦੇ ਕਾਤਲ ਲੋਕ ਨੇ ਇਨਾਂ ਕੋਲ ਹੋਰ ਕੋਈ ਮੁੱਦਾ ਨਹੀਂ ਇਹ ਖੂਨ ਦੀ ਰਾਜਨੀਤੀ ਖੇਡ ਕੇ ਸੱਤਾ ਦਾ ਜਿਹੜਾ ਨਿਗ ਹੰਡਾਉਣ ਵਾਲੇ ਲੋਕ ਨੇ ਤੇ ਸਿੱਧੇ ਤੌਰ ਤੇ ਮੈਂ ਇੱਕ ਗੱਲ ਦੱਸਣੀ ਚਾਹੁੰਨਾ ਕਿ ਜੇ ਜੇਕਰ ਦੀਪ ਸਿੱਧੂ ਦਾ ਸੜਕ ਹਾਦਸਾ ਹੋਇਆ ਕਤਲ ਹੋਇਆ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਉਹਦਾ ਜ਼ਿੰਮੇਵਾਰ ਵੀ ਸਿਮਰਨਜੀਤ ਸਿੰਘ ਮਾਨ ਹੈ ਇਹਨੇ ਕੂਨ ਦੀ ਹੋਲੀ ਖੇਡ ਕੇ ਸੰਗਰੂਰ ਵਾਸੀਆਂ ਨੂੰ ਗੁੰਮਰਾਹ ਕਰਕੇ ਉਹਦੇ ਜਿੱਤ ਹਾਸਲ ਕੀਤੀ ਜੇਕਰ ਇਹ ਕਾਂਡ ਨਾ ਹੁੰਦੇ ਤੇ ਇਹ ਕਦੀ ਬਣਾ ਜਿੱਤਦਾ ਹਰ ਕਿਸ ਵੀ ਨਾ ਜਿੱਤਦਾ ਦੇਖੋ ਜੀ ਮੈਂ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿਉਂਕਿ ਅਸੀਂ ਨਾ ਇਹਨਾਂ ਦੀ ਬਢੇਰੀ ਉਮਰ ਦਾ ਬੋਧ ਲਿਆ ਚ ਕਰਦੇ ਆ ਸਾਡੇ ਸਤਕਾਰਯੋਗ ਨੇ ਪਰ ਜੇਕਰ ਇਹ ਦੇਸ਼ ਵਿਰੋਧੀ ਗੱਲਾਂ ਕਰਨਗੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਨਗੇ ਫਿਰ ਸਾਡੇ ਕੋਲ ਇਹਨਾਂ ਦਾ ਕੋਈ ਮਾਨ ਨਹੀਂ ਸਤ ਸਨਮਾਨ ਨਹੀਂ ਇਹ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ 26 ਜਨਵਰੀ ਨੂੰ ਕਾਲੇ ਦਿਨਸ ਵਜੋਂ ਮਨਾਉਣਗੇ ਜੇਕਰ ਕੋਈ ਇਸ਼ਤਿਹਾਰ ਜਾਰੀ ਕਰਦੇ ਨੇ ਜੇ ਇਹਨਾਂ ਦੇ ਕੋਈ ਫਲੈਕਸ ਬੋਰਡ ਲੱਗਦੇ ਨੇ ਵਾਲਮੀਕ ਸੁਧਾਰ ਸਭਾ ਇਹਦਾ ਡਟ ਕੇ ਵਿਰੋਧ ਕਰੂਗੀ ਵਾਲਮੀਕੀ ਸਮਾਜ ਦਾ ਡਟ ਕੇ ਵਿਰੋਧ ਕਰੂਗਾ ਇਹਨਾਂ ਦੇ ਜਿਹੜੇ ਬੋਰਡ ਨੇ ਫਲੈਕਸ ਨੇ ਇਹਨਾਂ ਦੇ ਇਸ਼ਹਾਰ ਨੇ ਉਹ ਜਨਤਕ ਨਹੀਂ ਹੋਣ ਦਿੱਤੇ ਜਾਣਗੇ ਉਹ ਫਲੈਕਸ ਜਿਹੜੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਕਿ ਇਹ ਦੇਸ਼ ਵਿਰੋਧੀ ਗਤੀਵਿਧੀਆਂ ਨੇ ਜਿੱਦਾਂ ਇਹ ਇਹਨਾਂ ਤੇ ਰੋਕ ਲਗਾਈ ਜਾਵੇ ਇਹਨਾਂ ਦੇ ਜਿਹੜੇ ਫਲੈਕਸ ਪੋਸਟਰ ਬੋਰਡ ਪੋਸਟਰ ਨੇ ਹਨਾ ਉਹਨਾਂ ਤੇ ਰੋਕ ਲਗਾਈ ਜਾਵੇ ਕਿਰਪਾ ਕਰਕੇ ਉਹ ਜਨਤਕ ਨਾ ਹੋਣ ਇਸ ਕਰਕੇ ਜੇਕਰ ਆਉਣ ਵਾਲੇ ਸਮੇਂ 'ਚ ਅਜਿਹੀ ਕੋਈ ਇਹ ਹਰਕਤ ਕਰਦੇ ਨੇ ਤੇ ਸਿੱਧੇ ਤੌਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ ਇਸ